ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇਹਦਾ ਮੇਨ ਮੋਟਿਵ ਕੀ ਹੈ?
ਅੱਜ ਸਾਡੇ ਨਾਲ ਪਰਮ ਪੂਜਨੀਯ ਅਨੰਤ ਸ਼੍ਰੀ ਵਿਭੂਸ਼ੀ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜੀ ਦੇ ਉੱਤਰਾਧਿਕਾਰੀ ਜਗਤਗੁਰੂ ਭੁਵਨੇਸ਼ਵਰੀ ਗਿਰੀ ਜੀ ਮਹਾਰਾਜ ਜੂਨਾ ਅਖਾੜਾ ਤੋਂ, ਜਿਹੜੇ ਕਿ ਸ਼੍ਰੀ ਪ੍ਰਾਚੀਨ ਕਾਲੀ ਮਾਤਾ ਮੰਦਿਰ, ਮਾਂ ਕਾਮਾਖਿਆ ਪੀਠ ਅਸਾਮ, ਸ਼੍ਰੀ ਮਾਂ ਕਾਲੀ ਮਾਤਾ ਮੰਦਿਰ ਪਟਿਆਲਾ, ਜਵਾਲਾ ਜੀ ਮਾਤਾ ਮੰਦਿਰ ਹਿਮਾਚਲ ਪ੍ਰਦੇਸ਼ ਸਮੇਤ ਪੂਰੇ ਭਾਰਤ ਵਰਸ਼ ਦੇ ਦਰਜਨਾਂ ਪ੍ਰਮੁੱਖ ਧਾਰਮਿਕ ਸਥਲਾਂ ਦੇ ਮੁਖੀ ਨੇ, ਟਰਸਟੀ ਨੇ, ਧਰਮਾਧੀਸ਼ ਨੇ। ਅੱਜ ਇਹਨਾਂ ਨੂੰ ਅਸੀਂ ਬੜੇ ਲੰਬੇ ਸਮੇਂ ਤੋਂ, ਜਿੱਦਾਂ ਕਿ ਸਾਰੀ ਦੁਨੀਆ ਨੂੰ ਪਤਾ ਹੈ, ਅਨੰਤ ਸ੍ਰੀ ਵਿਭੂਸ਼ੀ ਜਗਤਗੁਰੂ ਪੰਚਾਨੰਦ ਗਿਰੀ ਮਹਾਰਾਜ ਜੀ ਦਾ ਆਸ਼ੀਰਵਾਦ ਮੇਰੇ ਤੋਂ ਲੰਬੇ ਸਮੇਂ ਤੇ ਮੇਰੇ ਤੇ ਗੁਰੂ ਜੀ ਦਾ ਸੀਗਾ। ਗੁਰੂ ਜੀ ਦੇ ਬ੍ਰਹਮਾਲੀਨ ਹੋਣ ਤੋਂ ਬਾਅਦ ਸਾਰੇ ਹੀ ਅਖਾੜਿਆਂ ਨੇ, ਮਹੰਤ ਹਰੀਗਿਰੀ ਜੀ ਮਹਾਰਾਜ ਜੀ ਨੇ ਹਜ਼ਾਰਾਂ ਸੰਤ ਸਮਾਜ ਦੇ ਹਾਜ਼ਰੀ ਦੇ ਵਿੱਚ ਗੁਰੂ ਜੀ ਨੂੰ ਜਗਤ ਗੁਰੂ ਦਾ ਐਲਾਨਿਆ ਸੀ ਤੇ ਜਿੰਨੇ ਵੀ ਇਹਨਾਂ ਦੇ ਸਥਾਨ ਸੀ ਜਿਹੜੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜੀ ਕੋਲ ਸੀਗੇ, ਉਹ ਗੁਰੂ ਜੀ ਨੂੰ ਉਹਨਾਂ ਦਾ ਉੱਤਰਾਧਿਕਾਰ ਸੌਂਪਿਆ ਸੀਗਾ। ਮਾਤਾ ਜਵਾਲਾ ਜੀ ਮੰਦਿਰ, ਨੈਣਾ ਦੇਵੀ ਮਾਤਾ ਮੰਦਿਰ ਚੰਡੀਗੜ੍ਹ ਸਮੇਤ ਜਿਵੇਂ ਢਕੋਲੀ ਆਸ਼ਰਮ। ਤੇ ਅੱਜ ਗੁਰੂ ਜੀ ਨੂੰ ਅਸੀਂ ਲੰਬੇ ਸਮੇਂ ਤੋਂ ਰਿਕੁਐਸਟ ਕਰ ਰਹੇ ਸੀ ਕਿ ਸਾਡੇ ਸੰਗਠਨ 'ਚ ਤੁਸੀਂ ਆਸ਼ੀਰਵਾਦ ਦਿਓ, ਸਾਨੂੰ ਥੋੜ੍ਹਾ ਸਮਾਂ ਦਿਓ। ਤੇ ਗੁਰੂ ਜੀ ਨੇ ਬੜੇ ਹੀ ਸਾਡੀ ਸਾਰੀ ਟੀਮ, ਮੇਰੇ ਨਾਲ ਦੀਪਕ ਸ਼ਰਮਾ ਜੀ, ਮੇਰੇ ਨਾਲ ਕਮਲਜੀਤ ਸਿੰਘ ਕਮਲ, ਦੀਪਾਂਸ਼ੂ ਸੂਦ ਜੀ, ਗੌਤਮ ਗਿਰੀ ਜੀ, ਅਨੁਜ ਗੁਪਤਾ ਜੀ, ਸਾਡੀ ਕੋਰ ਕਮੇਟੀ ਦੇ ਰਵੀ ਸ਼ਰਮਾ ਜੀ, ਭਾਰਤੀ ਆਂਗਰਾ ਜੀ, ਸ਼ਾਂਤ ਜੀ, ਸਾਰਿਆਂ ਦੀ ਰਿਕੁਐਸਟ ਨੂੰ ਮੰਨਦੇ ਹੋਏ ਸਾਡੇ ਸੰਗਠਨ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਲਿੱਤਾ। ਅਸੀਂ ਇਹਨਾਂ ਨੂੰ ਅੱਜ ਅਸੀਂ ਹੁਣ ਕੋਈ ਪਦ ਤਾਂ ਦੇ ਨਹੀਂ ਸਕਦੇ, ਕੋਈ ਜੂਨੀਅਰ ਤਾਂ ਲਗਾ ਨਹੀਂ ਸਕਦੇ, ਜਿਹਦਾ ਰਾਸ਼ਟਰੀ ਅਧਿਅਕਸ਼ ਆਪਣੇ ਨਹੀਂ ਤੇ ਲਗਾਉਂਦਾ, ਰਾਸ਼ਟਰੀ ਉਪਾਧਿਅਕਸ਼ ਲਗਾਉਂਦਾ, ਜਨਰਲ ਸੈਕਟਰੀ ਲਗਾਉਂਦਾ। ਅਸੀਂ ਇਹਨਾਂ ਨੂੰ ਸੰਗਠਨ ਦਾ ਧਰਮਾਧੀਸ਼ ਨਿਯੁਕਤ ਕਰ ਰਹੇ ਹਾਂ। ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ, ਇਹਨਾਂ ਦੇ ਮਾਰਗਦਰਸ਼ਨ ਨਾਲ ਅਸੀਂ ਕੰਮ ਕਰਾਂਗੇ। ਜਿੱਥੇ ਗੁਰੂ ਜੀ ਸਾਡੀ ਡਿਊਟੀ ਲਗਾਉਣਗੇ, ਬੇਟਾ ਉੱਥੇ ਜਾ ਕੇ ਆਹ ਕੰਮ ਕਰਕੇ ਉਹ ਕਰਾਂਗੇ, ਸਾਰੀਆਂ ਟੀਮਾਂ ਕਰਨਗੀਆਂ। ਤੇ ਗੁਰੂ ਜੀ ਵੀ ਜਿੱਥੇ ਸਾਨੂੰ ਲੋੜ ਹੋਗੀ ਅਸੀਂ ਰਿਕੁਐਸਟ ਕਰਾਂਗੇ, ਜੇ ਗੁਰੂ ਜੀ ਕੋਲ ਸਮਾਂ ਹੋਏਗਾ ਤਾਂ ਸਾਡੇ ਨਾਲ ਕੱਢਣਗੇ। ਤੇ ਬਹੁਤ ਜਲਦ ਅਸੀਂ ਇੱਕ ਵਿਸ਼ਾਲ ਕਾਰਜਕ੍ਰਮ ਕਰਾਂਗੇ ਪਟਿਆਲਾ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਇੱਕ ਵੱਡਾ ਤਾਜਪੋਸ਼ੀ ਦਾ ਕਾਰਜਕ੍ਰਮ ਰੱਖਾਂਗੇ, ਜਿਹਦੇ ਵਿੱਚ ਕਈ ਹਿੰਦੂ ਸੰਗਠਨ ਪਲੱਸ ਸ਼ਿਵ ਸੈਨਾ ਹਿੰਦ ਦੀ ਜਿੰਨੀ ਨੈਸ਼ਨਲ ਦੇ ਪੰਜਾਬ ਤੇ ਨਾਰਥ ਦੀ ਟੀਮ ਹੈ, ਉਹ ਸਾਰੀ ਗੁਰੂ ਜੀ ਤੋਂ ਆਸ਼ੀਰਵਾਦ ਲਏਗੀ। ਬਹੁਤ ਜਲਦ ਗੁਰੂ ਜੀ ਤੇ ਮੈਂ ਤੇ ਸਾਡੇ ਨਾਲ ਜਿੰਨੀ ਇਸ ਕੋਰ ਕਮੇਟੀ ਹੈਗੀ ਆ, ਪੰਜਾਬ ਦੇ ਤਿੰਨ-ਤਿੰਨ ਦਿਨਾਂ ਦੇ ਅਸੀਂ ਹਰ ਸ਼ਹਿਰ ਦੇ 3 ਦਿਨਾਂ ਪ੍ਰਵਾਸ ਰੱਖਾਂਗੇ, ਜਿੱਥੇ ਅਸੀਂ ਸ਼ਹਿਰ ਦੇ ਪ੍ਰਮੁੱਖ ਧਾਰਮਿਕ ਸਥਾਨਾਂ ਤੇ ਸਨਾਤਨੀ ਸਥਾਨ ਨੇ ਜਿੰਨੇ, ਜਿੰਨੇ ਵਪਾਰੀ ਭਾਈਚਾਰੇ ਦੇ ਲੋਕ ਨੇ, ਫਿਰ ਜਿੰਨੇ ਸਾਡੇ ਸੰਗਠਨ ਨੂੰ ਜੁਆਇਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਰੁਦਰਾਕਸ਼ ਜਾਂ ਤੁਲਸੀ ਦੀ ਮਾਲਾ ਅਰਪਣ, ਭੇਂਟ ਕਰਾਂਗੇ ਤੇ ਉਹਨਾਂ ਨੂੰ ਆਪਣੇ ਸੰਗਠਨ ਦੇ ਸ਼ਾਮਿਲ ਕਰਾਂਗੇ।
ਜੈ ਸ਼੍ਰੀ ਰਾਮ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।